ਸੰਗਤ ਜੀ, ਆਓ ਤੁਹਾਨੂੰ ਦੱਸਦੇ ਹਾਂ ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਦੇ ਲਈ ਚੋਣਾਂ ਕਿਉਂ ਸ਼ੁਰੂ ਕੀਤੀਆਂ ਗਈਆਂ ਤੇ ਕਿਸ ਦੇ ਦੁਆਰਾ ਸ਼ੁਰੂ ਕੀਤੀਆਂ ਗਈਆਂ ਅਤੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗ੍ਰੰਥੀ ਸਿੱਖ ਰੱਖਣ ਦੀ ਸ਼ਰਤ ਕੀ ਸੀ, ਕਿੰਨੀ ਘੱਟ ਤੋਂ ਘੱਟ ਉਮਰ ਹੋਣੀ ਚਾਹੀਦੀ ਹੈ ਅਤੇ ਕੌਣ ਗ੍ਰੰਥੀ ਸਿੰਘ ਬਣ ਸਕਦਾ ਹੈ। ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। 2 ਦਸੰਬਰ 1886 ਵਾਲੇ ਦਿਨ ਅਦਾਲਤ ਦੇ ਇੱਕ ਇਤਿਹਾਸਕ ਫੈਸਲੇ ਦੇ ਮੁਤਾਬਕ ਸਿੱਖ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਗ੍ਰੰਥੀ ਸਾਹਿਬਾਨ ਦੀ ਘੱਟੋ ਘੱਟ ਉਮਰ 35 ਸਾਲ ਹੋਵੇਗੀ ਅਤੇ ਅੰਮ੍ਰਿਤਧਾਰੀ ਸਿੱਖ ਹੀ ਗ੍ਰੰਥੀ ਸਿੰਘ ਬਣਨ ਦੇ ਕਾਬਿਲ ਸਮਝਿਆ ਜਾਵੇਗਾ। 5 ਸਤੰਬਰ ਤੋਂ ਲੈ ਕੇ 12 ਸਤੰਬਰ 1869 ਤੱਕ ਸ੍ਰੀ ਅਕਾਲ ਬੁੰਗਾ ਦੇ ਸਰਬਰਾਹ ਜੋਧ ਸਿੰਘ ਰਾਮਗੜ੍ਹੀਆ ਦੀ ਪ੍ਰਧਾਨਗੀ ਹੇਠ ਲਗਾਤਾਰ ਮੀਟਿੰਗਾਂ ਹੋਈਆਂ। ਇਹ ਮੀਟਿੰਗਾਂ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ ਸਾਹਿਬ ਦੇ ਸਿੱਖ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਬਾਰੇ ਜਾਬਤਾ ਅਤੇ ਮਰਿਆਦਾ ਤਿਆਰ ਕਰਨ ਦੇ ਲਈ ਸਨ, ਜਿਨ੍ਹਾਂ ਵਿੱਚ ਸਰਕਾਰ ਵੱਲੋਂ ਬਕਾਇਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਨੇ ਵੀ ਸ਼ਮੂਲੀਅਤ ਕੀਤੀ। ਇਸ ਦੇ ਵਿੱਚ ਜਿਹੜਾ ਮਰਿਆਦਾ ਦੇ ਲਈ ਜਾਬਤਾ ਤਿਆਰ ਕੀਤਾ ਗਿਆ, ਉਸ ਨੂੰ ਦਸਤੂਰ ਉਲ ਅਮਨ ਦਾ ਨਾਂ ਦਿੱਤਾ ਗਿਆ। ਇਸ ਦਸਤੂਰ ਉਲ ਅਮਨ ਦੇ ਉੱਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਤੋਂ ਇਲਾਵਾ ਸਰਬਰਾਹ ਜੋਧ ਸਿੰਘ ਰਾਮਗੜ੍ਹੀਆ ਅਤੇ ਕੁਝ ਉਸ ਵੇਲੇ ਦੇ ਹੋਰ ਸਿਰਕੱਢ ਸਿੱਖਾਂ ਅਤੇ ਗ੍ਰੰਥੀ ਸਾਹਿਬਾਨਾਂ ਵੱਲੋਂ ਵੀ ਦਸਤਖਤ ਕੀਤੇ ਗਏ। ਇੱਥੇ ਹੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਅਤੇ ਤਰਨਤਾਰਨ ਦੇ ਪ੍ਰਬੰਧ ਦੇ ਲਈ ਇੱਕ ਪ੍ਰਬੰਧਕ ਕਮੇਟੀ ਬਣਾਈ ਗਈ, ਜਿਸ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਸੰਧਾਵਾਲੀਆ, ਰਾਜਾ ਸੂਰਤ ਸਿੰਘ ਮਜੀਠੀਆ, ਸਰਦਾਰ ਭਗਵਾਨ ਸਿੰਘ, ਗਿਆਨੀ ਪ੍ਰਦੁਮਨ ਸਿੰਘ, ਸਰਦਾਰ ਗੁਲਾਬ ਸਿੰਘ ਗਾਲੋਵਾਲੀਆ, ਸਰਦਾਰ ਜੈਮਲ ਸਿੰਘ ਖੰਡਾਵਾਲੀਆ ਅਤੇ ਸਰਦਾਰ ਰਾਜ ਸਿੰਘ ਮਾਨ, ਰਾਏਮੋਲ ਸਿੰਘ ਅਤੇ ਸਰਦਾਰ ਹਰਦਿੱਤ ਸਿੰਘ ਪ੍ਰਧਾਨੀਆਂ ਦੇ ਨਾਮ ਬਤੌਰ ਕਮੇਟੀ ਮੈਂਬਰਾਂ ਵਜੋਂ ਸ਼ਾਮਿਲ ਕੀਤੇ ਗਏ। ਭਾਵੇਂ ਇਸ ਮੀਟਿੰਗ ਵਿੱਚ ਸਰਕਾਰ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਦੀ ਸਹਿਮਤੀ ਸੀ, ਪਰ ਫਿਰ ਵੀ ਇਹ ਕਮੇਟੀ ਜ਼ਿਆਦਾ ਦੇਰ ਤੱਕ ਕਾਇਮ ਨਾ ਰਹਿ ਸਕੀ ਅਤੇ ਸਰਕਾਰ ਨੇ ਇਸ ਕਮੇਟੀ ਨੂੰ ਭੰਗ ਕਰਕੇ ਇੱਕ ਨਵੀਂ ਕਮੇਟੀ ਬਣਾਉਣ ਦਾ ਪ੍ਰਸਤਾਵ ਲਿਆਂਦਾ। ਇਸ ਕਮੇਟੀ ਵਿੱਚ ਰਾਜਾ ਦਿਆਲ ਸਿੰਘ, ਸਰਦਾਰ ਠਾਕਰ ਸਿੰਘ ਸੰਧਾਵਾਲੀਆ, ਸਰਦਾਰ ਅਜੀਤ ਸਿੰਘ ਅਟਾਰੀਵਾਲਾ, ਸਰਦਾਰ ਅਰਜਨ ਸਿੰਘ ਚਾਹਲ, ਰਾਏ ਸਿੰਘ ਕਲਿਆਣ, ਸਰਦਾਰ ਅਤਰ ਸਿੰਘ ਭਦੌੜ ਅਤੇ ਰਾਜਾ ਸੰਗਤ ਸਿੰਘ ਜੀਂਦ ਨੂੰ ਮੈਂਬਰ ਨਾਮਜ਼ਦ ਕੀਤਾ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੇ ਦੌਰਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਚੁੰਗੀ ਦੀ ਰੋਜ਼ਾਨਾ ਇਕੱਠੀ ਕੀਤੀ ਗਈ ਰਕਮ ਸ੍ਰੀ ਦਰਬਾਰ ਸਾਹਿਬ ਦੇ ਖਜ਼ਾਨੇ ਵਿੱਚ ਪਹੁੰਚਾਈ ਜਾਂਦੀ ਸੀ, ਪਰ ਅੰਗਰੇਜ਼ ਹਕੂਮਤ ਨੇ ਆਪਣੇ ਅਧਿਕਾਰ ਅਧੀਨ ਬਣਾਈ ਮਿਊਂਸੀਪਲ ਕਮੇਟੀ ਤੋਂ ਬਾਅਦ ਚੁੰਗੀ ਦੀ ਰਕਮ ਸ੍ਰੀ ਦਰਬਾਰ ਸਾਹਿਬ ਨਹੀਂ, ਸਗੋਂ ਮਿਊਂਸੀਪਲ ਕਮੇਟੀ ਨੂੰ ਪਹੁੰਚਾਉਣ ਦਾ ਵਿਧਾਨ ਬਣਾ ਦਿੱਤਾ। ਪਰ ਬਾਅਦ ਵਿੱਚ ਗੋਰੀ ਸਰਕਾਰ ਵੱਲੋਂ ਇਸ ਪੂਰੀ ਚੁੰਗੀ ਦੀ ਰਕਮ ਦਾ 2% ਹਿੱਸਾ ਸ੍ਰੀ ਦਰਬਾਰ ਸਾਹਿਬ ਨੂੰ ਦਿੱਤਾ ਜਾਣ ਲੱਗ ਪਿਆ, ਜੋ ਕਿ ਸ੍ਰੀ ਦਰਬਾਰ ਸਾਹਿਬ ਦੀ ਬਿਜਲੀ ਸਪਲਾਈ ਅਤੇ ਪਾਣੀ ਵਾਸਤੇ ਖਰਚੇ ਵਜੋਂ ਦਿੱਤਾ ਜਾਣਾ ਸ਼ੁਰੂ ਕੀਤਾ। ਸੋ ਇੰਜ ਗੋਰੀ ਸਰਕਾਰ ਨੇ ਸਿੱਖ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਆਪਣੀ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ ਸੀ।
ਅਸਲ ਵਿੱਚ 1849 ਤੋਂ 1847 ਦਾ ਸਮਾਂ ਅੰਗਰੇਜ਼ ਰਾਜ ਦਾ ਸਮਾਂ ਸੀ। ਅੰਗਰੇਜ਼ਾਂ ਨੇ ਪਹਿਲਾਂ ਬੜੀ ਚਲਾਕੀ ਦੇ ਨਾਲ ਸ੍ਰੀ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਨ ਦੇ ਬਹਾਨੇ ਨਾਲ ਆਪਣੀ ਦਖਲਅੰਦਾਜ਼ੀ ਅਤੇ ਆਪਣਾ ਕਬਜ਼ਾ ਜਮਾਉਣਾ ਸ਼ੁਰੂ ਕਰ ਦਿੱਤਾ। ਦੋ ਵਾਰੀ ਪ੍ਰਬੰਧਕ ਕਮੇਟੀਆਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਪ੍ਰਬੰਧ ਚਲਾਉਣ ਦੀ ਸ਼ਕਤੀ ਦਿੱਤੀ ਗਈ, ਪਰ ਫਿਰ ਵੀ ਮੁੱਢਲੇ ਹੱਕ ਆਪਣੇ ਕੋਲ ਰੱਖਣ ਦੀ ਕੋਸ਼ਿਸ਼ ਕੀਤੀ ਅਤੇ ਆਪਣੇ ਬੰਦੇ ਵੀ ਨਾਲੋਂ ਨਾਲ ਕਮੇਟੀਆਂ ਦੇ ਵਿੱਚ ਫਿੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲੀ ਕਮੇਟੀ 5 ਸਤੰਬਰ 1869 ਵਾਲੇ ਦਿਨ ਹੇਠ ਲਿਖੇ ਸਿੰਘਾਂ ਦੀ ਸਰਦਾਰੀ ਹੇਠ ਬਣਾਈ ਗਈ, ਜਿਸ ਵਿੱਚ ਰਾਜਾ ਤੇਜਾ ਸਿੰਘ, ਸਰਦਾਰ ਸ਼ਮਸ਼ੇਰ ਸਿੰਘ ਸੰਧਾਵਾਲੀਆ, ਸਰਦਾਰ ਦਿਆਲ ਸਿੰਘ ਮਜੀਠੀਆ, ਭਾਈ ਪ੍ਰਦੂਮਨ ਸਿੰਘ, ਸਰਦਾਰ ਜੈਮਲ ਸਿੰਘ ਖੰਡੇਵਾਲੀਆ, ਸਰਦਾਰ ਸਾਹਿਬ ਸਿੰਘ ਮਜੀਠੀਆ, ਰਾਏਮੋਲ ਸਿੰਘ, ਸਰਦਾਰ ਮੰਗਲ ਸਿੰਘ ਰਾਮਗੜ੍ਹੀਆ, ਸਰਦਾਰ ਲਾਭ ਸਿੰਘ ਅਤੇ ਸਰਦਾਰ ਹਰਦਿੱਤਾ ਸਿੰਘ ਪ੍ਰਧਾਨੀਆਂ ਨੂੰ ਸ਼ਾਮਲ ਕੀਤਾ ਗਿਆ। ਇਸ ਕਮੇਟੀ ਦਾ ਨਾਮ ਦਸਤੂਰ ਉਲ ਅਮਲ ਰੱਖਿਆ ਗਿਆ। ਇਸ ਕਮੇਟੀ ਦੇ ਨਿਯਮ ਸਨ: ਸ੍ਰੀ ਦਰਬਾਰ ਸਾਹਿਬ ਜੀ ਦੀ ਸਾਰੀ ਜਾਇਦਾਦ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਦੀ ਹੋਵੇ। ਪੁਜਾਰੀਆਂ ਅਤੇ ਗ੍ਰੰਥੀਆਂ ਸਾਹਿਬਾਨਾਂ ਦੇ ਖਰਚੇ ਸੰਗਤਾਂ ਦੇ ਚੜ੍ਹਾਵੇ ਵਿੱਚੋਂ ਦਿੱਤੇ ਜਾਣਗੇ। ਬਰਤਾਨੀਆ ਸਰਕਾਰ ਦੀ ਸਲਾਹ ਦੇ ਨਾਲ ਸ੍ਰੀ ਅਕਾਲ ਬੁੰਗੇ ਦਾ ਸਰਬਰਾਹ ਚੁਣਿਆ ਜਾਏਗਾ। ਚੜ੍ਹਾਵੇ ਦਾ ਪੂਰਾ ਲੇਖਾ ਜੋਖਾ ਹੋਇਆ ਕਰੇਗਾ। ਭਵਨ ਉਸਾਰੀ ਦਾ ਕੰਮ ਸਰਦਾਰ ਸੰਤ ਸਿੰਘ ਨੂੰ ਸੌਂਪਿਆ ਜਾਵੇ। ਕਸੂਰਵਾਰ ਪੁਜਾਰੀਆਂ ਅਤੇ ਗ੍ਰੰਥੀਆਂ ਨੂੰ ਬਰਖਾਸਤ ਕਰਨ ਦਾ ਅਧਿਕਾਰ ਕਮੇਟੀ ਕੋਲ ਹੋਵੇਗਾ। ਸਰਬਰਾਹ ਦੀ ਇੱਕ ਅਲੱਗ ਵਰਕਿੰਗ ਕਮੇਟੀ ਹੋਵੇਗੀ। ਬੇਸ਼ੱਕ ਅੰਗਰੇਜ਼ ਸਰਕਾਰ ਵੱਲੋਂ ਇਹ ਕਮੇਟੀ ਸ੍ਰੀ ਦਰਬਾਰ ਸਾਹਿਬ ਦਾ ਪ੍ਰਬੰਧ ਠੀਕ ਕਰਨ ਲਈ ਬਣਾਈ ਗਈ ਸੀ, ਪਰ ਸਿੱਖ ਸਰਦਾਰਾਂ ਨੂੰ ਕਾਬੂ ਕਰਨ ਲਈ ਇਹਨਾਂ ਦੇ ਉੱਪਰ ਕੱਟੜ ਹਿੰਦੂ ਅਫਸਰਾਂ ਨੂੰ ਲਗਾ ਦਿੱਤਾ ਗਿਆ। ਉੱਤੋਂ ਆਲਮ ਇਹ ਰਿਹਾ ਕਿ ਪੁਜਾਰੀ ਅਤੇ ਗ੍ਰੰਥੀ ਅੰਗਰੇਜ਼ਾਂ ਦੇ ਚਾਪਲੂਸ ਹੋ ਕੇ ਉਹਨਾਂ ਦੀ ਚਮਚਾਗਿਰੀ ਕਰਨ ਲੱਗ ਪਏ। ਕੁਝ ਸਾਲ ਇਸੇ ਤਰੀਕੇ ਨਾਲ ਕੰਮ ਚੱਲਦਾ ਰਿਹਾ, ਪਰ ਸਰਬਰਾਹ, ਗ੍ਰੰਥੀ ਸਿੰਘ ਅਤੇ ਪੁਜਾਰੀਆਂ ਨੇ ਆਪੋ ਆਪਣੀਆਂ ਚਲਾਉਣ ਦੇ ਚੱਕਰ ਦੇ ਵਿੱਚ ਅਤੇ ਚਮਚਾਗਿਰੀ ਦੀ ਦੌੜ ਵਿੱਚ, ਇੱਕ ਦੂਜੇ ਤੋਂ ਅੱਗੇ ਨਿਕਲਣ ਦੇ ਚੱਕਰ ਵਿੱਚ ਸਭ ਕੁਝ ਗਵਾ ਲਿਆ। ਸਾਲ 1881 ਵਿੱਚ ਅੰਗਰੇਜ਼ਾਂ ਵੱਲੋਂ ਇਹ ਕਮੇਟੀਆਂ ਖਤਮ ਕਰ ਦਿੱਤੀਆਂ ਗਈਆਂ। ਇੰਜ ਜੋ ਅੰਗਰੇਜ਼ਾਂ ਨੇ ਕਰਨਾ ਚਾਹਿਆ ਸੀ, ਉਹ ਕਰ ਦਿੱਤਾ ਤੇ ਅੰਗਰੇਜ਼ ਸਰਕਾਰ ਨੇ ਦਰਬਾਰ ਸਾਹਿਬ ਦਾ ਇੰਤਜ਼ਾਮ ਪੂਰੀ ਤਰ੍ਹਾਂ ਆਪਣੇ ਹੱਥਾਂ ਵਿੱਚ ਕਰ ਲਿਆ। ਹੁਣ ਸ੍ਰੀ ਅਕਾਲ ਬੁੰਗੇ ਦਾ ਸਰਬਰਾਹ ਸਿੱਧਾ ਗੋਰੀ ਸਰਕਾਰ ਦੇ ਅਧੀਨ ਅੰਗਰੇਜ਼ ਹਕੂਮਤ ਦੀ ਮਰਜ਼ੀ ਨਾਲ ਕੰਮ ਕਰਦਾ ਸੀ। ਇਹਨਾਂ ਨੂੰ ਨਾ ਸਿੱਖਾਂ ਦੀ ਕੋਈ ਪਰਵਾਹ ਸੀ ਅਤੇ ਨਾ ਹੀ ਗੁਰੂ ਸਤਿਕਾਰ ਦੀ ਕੋਈ ਚਿੰਤਾ ਸੀ। ਸਿੰਘ ਸਭਾ ਲਹਿਰ ਦਾ ਸ਼ੁਰੂ ਹੋਣਾ ਸਿੱਖਾਂ ਲਈ ਚੰਗਾ ਸੁਨੇਹਾ ਸੀ। ਇਸ ਬਾਬਤ ਜਦੋਂ ਸਿੱਖ ਆਗੂਆਂ ਨੇ ਗੋਰੀ ਸਰਕਾਰ ਪਾਸ ਪਹੁੰਚ ਕੇ ਗੁਰਦੁਆਰਾ ਸਾਹਿਬਾਨਾਂ ਦਾ ਇੰਤਜ਼ਾਮ ਸਿੱਖਾਂ ਦੇ ਹਵਾਲੇ ਕਰਨ ਦੇ ਲਈ ਕਿਹਾ ਤਾਂ ਗੋਰਿਆਂ ਦੇ ਕੰਨ ਖੜ੍ਹੇ ਹੋ ਗਏ। 8 ਨਵੰਬਰ 1881 ਵਾਲੇ ਦਿਨ ਸ੍ਰੀ ਦਰਬਾਰ ਸਾਹਿਬ ਅਤੇ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਇੰਤਜ਼ਾਮ ਬਾਰੇ ਲਾਰਡ ਰਿਪਨ ਨੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਆਰ.ਜੀ. ਇਜਰਟਨ ਨੂੰ ਚਿੱਠੀ ਲਿਖ ਕੇ ਇਸ ਬਾਬਤ ਖਬਰਦਾਰ ਕੀਤਾ ਕਿ ਗੁਰਦੁਆਰਾ ਅਸਥਾਨਾਂ ਦਾ ਪ੍ਰਬੰਧ ਸਰਕਾਰੀ ਕੰਟਰੋਲ ਤੋਂ ਮੁਕਤ ਕਰਕੇ ਸਿੱਖ ਕਮੇਟੀਆਂ ਦੇ ਹੱਥਾਂ ਵਿੱਚ ਦੇ ਦੇਣਾ ਸਾਡੇ ਲਈ ਸਿਆਸੀ ਤੌਰ ਤੇ ਖਤਰਨਾਕ ਹੋਵੇਗਾ। ਲਾਰਡ ਰਿਪਨ ਨੇ ਲੈਫਟੀਨੈਂਟ ਗਵਰਨਰ ਆਰ.ਈ. ਇਜਰਟਨ ਨੂੰ ਲਿਖੇ ਆਪਣੇ ਖਤ ਵਿੱਚ ਲਿਖਿਆ ਸੀ, ਮੇਰੇ ਖਿਆਲ ਵਿੱਚ ਸਿੱਖ ਗੁਰਦੁਆਰਾ ਸਥਾਨਾਂ ਦਾ ਪ੍ਰਬੰਧ ਸਰਕਾਰੀ ਕੰਟਰੋਲ ਤੋਂ ਮੁਕਤ ਕਰਕੇ ਸਿੱਖ ਕਮੇਟੀਆਂ ਦੇ ਹੱਥਾਂ ਦੇ ਵਿੱਚ ਦੇਣਾ ਸਾਡੇ ਲਈ ਸਿਆਸੀ ਤੌਰ ਤੇ ਖਤਰਨਾਕ ਹੋਵੇਗਾ। ਇੰਜ ਲਾਰਡ ਰਿਪਨ ਦੇ ਬਿਆਨ ਤੋਂ ਬਾਅਦ ਅੰਗਰੇਜ਼ਾਂ ਦੀਆਂ ਸਿੱਖਾਂ ਪ੍ਰਤੀ ਅਸਲ ਇੱਛਾਵਾਂ ਦਾ ਪਰਦਾਫਾਸ਼ ਹੋ ਗਿਆ। ਅੰਗਰੇਜ਼ ਕਦੇ ਵੀ ਨਹੀਂ ਸਨ ਚਾਹੁੰਦੇ ਕਿ ਸਿੱਖ ਆਪਣੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਖੁਦ ਸੰਭਾਲਣ। ਅਸਲ ਵਿੱਚ ਅੰਗਰੇਜ਼ ਹਕੂਮਤ ਦੀ ਇਹ ਇੱਕ ਕਿਸਮ ਦੀ ਮਾਨਸਿਕਤਾ ਬਣ ਗਈ ਸੀ ਕਿ ਭਾਰਤ ਦੇ ਲੋਕਾਂ ਨੂੰ ਡਰਾ ਕੇ ਰੱਖਿਆ ਜਾਵੇ। ਅੰਗਰੇਜ਼ੀ ਹਕੂਮਤ ਹਿੰਦੁਸਤਾਨ ਤੇ ਧਾਰਮਿਕ, ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਢਾਂਚੇ ਉੱਪਰ ਆਪਣੀ ਪਕੜ ਬਣਾ ਕੇ ਰੱਖਣਾ ਚਾਹੁੰਦੀ ਸੀ, ਤਾਂ ਜੋ ਗੁਲਾਮ ਲੋਕ ਆਜ਼ਾਦੀ ਦੇ ਲਈ ਆਪਣਾ ਸਿਰ ਉਤਾਂਹ ਚੁੱਕ ਹੀ ਨਾ ਸਕਣ। ਪਰ ਅੰਗਰੇਜ਼ਾਂ ਨੂੰ ਇਹ ਗੱਲ ਸਮਝ ਲੱਗ ਚੁੱਕੀ ਸੀ ਕਿ ਅਗਰ ਭਾਰਤ ਵਿੱਚ ਕੋਈ ਅਸਲ ਧਰਮ ਹੈ ਤਾਂ ਉਹ ਸਿੱਖ ਧਰਮ ਹੀ ਹੈ। ਇਹੋ ਵੱਡਾ ਕਾਰਨ ਸੀ ਕਿ ਅੰਗਰੇਜ਼ੀ ਸਾਮਰਾਜ ਇਹ ਚਾਹੁੰਦਾ ਹੀ ਨਹੀਂ ਸੀ ਕਿ ਸਿੱਖ ਪੰਥ ਨੂੰ ਉਹਨਾਂ ਦੇ ਗੁਰਦੁਆਰਾ ਸਾਹਿਬਾਨਾਂ ਦਾ ਪ੍ਰਬੰਧ ਸਿੱਖਾਂ ਦੇ ਹੱਥਾਂ ਵਿੱਚ ਦੇ ਦਿੱਤਾ ਜਾਵੇ, ਕਿਉਂਕਿ ਇਹਨਾਂ ਨੂੰ ਡਰ ਸੀ ਕਿ ਸਿੱਖ ਪੰਥ ਇੰਜ ਆਪਣੀ ਧਾਰਮਿਕ ਸੋਚ ਦੇ ਆਧਾਰ ਤੇ ਇਕੱਠਾ ਹੋ ਜਾਵੇਗਾ ਤੇ ਇੱਕ ਸਮੂਹਿਕ ਤਾਕਤਵਰ ਸ਼ਕਤੀ ਬਣ ਕੇ ਸਾਰੇ ਹਿੰਦੁਸਤਾਨ ਨੂੰ ਆਜ਼ਾਦੀ ਦੇ ਪ੍ਰਤੀ ਜਾਗਰਤ ਕਰ ਦੇਵੇਗਾ। ਸੋ ਸਿੱਖਾਂ ਦੇ ਵਿੱਚ ਭ੍ਰਿਸ਼ਟਾਚਾਰ ਦੀ ਰੀਤ ਚਲਾਉਣ ਦੇ ਲਈ ਸਿੱਖ ਧਰਮ ਵਿੱਚ ਚੋਣ ਸਿਸਟਮ ਸ਼ੁਰੂ ਕਰ ਦਿੱਤਾ ਗਿਆ। ਇੱਕ ਪਾਸੇ ਇਹ ਤਸੱਲੀ ਵਿੱਚ ਆ ਜਾਣਗੇ ਕਿ ਗੋਰੇ ਸਾਡੇ ਨਾਲ ਇਨਸਾਫ ਕਰਨਾ ਚਾਹੁੰਦੇ ਹਨ, ਪਰ ਸਿੱਖ ਕਦੇ ਇਹ ਨਹੀਂ ਜਾਣ ਸਕਣਗੇ ਕਿ ਉਹਨਾਂ ਦੇ ਗੁਰਦੁਆਰਾ ਸਾਹਿਬਾਨਾਂ ਦੀਆਂ ਇਹ ਚੋਣਾਂ ਦਾ ਸਿਸਟਮ ਹੀ ਉਹਨਾਂ ਨੂੰ ਭ੍ਰਿਸ਼ਟ ਕਰਨ ਦੀ ਪਹਿਲੀ ਪੌੜੀ ਹੈ। ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਪੇਜ ਨੂੰ ਫੋਲੋ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।